ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਲਓ ਜੀ, ਗਰਮੀ ਬਹੁਤ ਜ਼ਿਆਦਾ ਹੋ ਗਈ ਆ ਹੁਣ। ਗਰਮੀ 'ਚ ਸਾਰੇ ਆਪਣਾ ਆਪਣਾ ਖਿਆਲ ਰੱਖਿਆ ਕਰੋ। ਤੇ ਹੁਣ ਸ਼ਾਮ ਦਾ ਟਾਈਮ ਹੋ ਚੁੱਕਾ ਵਾ ਤੇ ਆਪਾਂ ਉੱਠਣ ਦੀ ਤਿਆਰੀ, ਕਿਉਂਕਿ ਕੂਲਰ ਲੱਗਾ ਹੋਇਆ ਤੇ ਸੰਗਤਾਂ ਪੂਰੇ ਆਰਾਮ ਨਾਲ ਸੁੱਤੀਆਂ ਹੋਈਆਂ। ਤੇ ਮੇਰੀ ਆਵਾਜ਼ ਸੁਣ ਕੇ ਤੇ ਇਹਨਾਂ ਨੇ ਆਪਣੀਆਂ ਮੁੰਡੀਆਂ ਉੱਪਰ ਉਠਾ ਲਈਆਂ, ਕਿਉਂਕਿ ਪਤਾ ਲੱਗ ਗਿਆ ਕਿ ਮੈਂ ਉੱਠਣ ਵਾਲੀ ਹਾਂ। ਤੇ ਇਹ ਜੀ ਆਪਣੇ ਬੱਚੇ, ਇਹ ਦੱਸਿਓ, ਵੇਖੋ ਕਿਵੇਂ ਲੱਗੇ ਤੁਹਾਨੂੰ। ਕੂਲਰ ਨੂੰ ਮੈਂ ਬੰਦ ਕਰ ਦਾਂ ਕਿਉਂਕਿ ਕੂਲਰ ਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ। ਇਹ ਦੂਜੇ ਬੱਚੇ ਸੁੱਤੇ ਹੋਏ ਸਾਰੇ। ਇਹ ਬੱਚੇ ਇੱਕ ਦੂਜੇ ਦੇ ਉੱਪਰ ਟੇਢੇ ਮੇਢੇ ਹੋ ਕੇ ਸੁੱਤੇ ਸੀ ਤੇ ਹੁਣ ਮੇਰੀ ਆਵਾਜ਼ ਸੁਣ ਕੇ ਤੇ ਦੂਸਰੀ ਸਾਈਡ ਹੋ ਕੇ ਪੈ ਗਈਆਂ। ਇਹਨਾਂ ਨੂੰ ਪਤਾ ਹੁਣ ਆਪਾਂ ਬਾਹਰ ਜਾਣਾ ਹੈ ਉੱਠ ਕੇ, ਕਿਉਂਕਿ ਇਹਨਾਂ ਨੂੰ ਬਾਥਰੂਮ ਵਗੈਰਾ ਕਰਵਾਈਦਾ ਵਾ। ਤੇ ਇਹ ਨੇ ਜੀ ਸਾਡੇ ਛੋਟੇ ਬੱਚੇ। ਛੋਟੇ ਬੱਚੇ ਵੇਖੋ, ਬਹੁਤ ਪਿਆਰੇ ਆ। ਤੇ ਇਹ ਵਾਲਾ ਜਿਹੜਾ ਛੋਟਾ ਇੱਕ, ਇਹ ਵਾਲਾ ਜਿਹੜਾ ਬੇਬੀ ਬੈਠਾ ਹੋਇਆ ਅੱਗੇ, ਇਹ ਵੀ ਹੁਣ ਇਹਨਾਂ ਨੇ ਚਿੜੀਆਂ ਨੇ ਬੱਚੇ ਦਿੱਤੇ ਸੀ, ਉਹ ਵਾ। ਇੱਕ ਜਿਹੜਾ ਅੰਦਰ ਬੈਠਾ ਹੋਇਆ ਉਹ ਵੀ। ਇਹ ਦੋਨੋਂ ਬੱਚੇ ਫਿਲਹਾਲ ਹਾਲੇ 2-4 ਦਿਨ ਹੋਏ ਇਹਨਾਂ ਨੂੰ। ਆਹ ਜਿਹੜਾ ਯੈਲੋ ਵਾਲਾ, ਇਹਨੂੰ 3 ਦਿਨ ਹੋਏ ਆ ਬਾਹਰ ਬੈਠੇ ਨੂੰ, ਬਾਹਰ ਨਿਕਲੇ ਨੂੰ, ਤੇ ਦੂਸਰਾ ਜਿਹੜਾ ਉਹ ਕੱਲ੍ਹ ਨਿਕਲਿਆ ਵਾ, ਜਿਹੜਾ ਅੰਦਰ ਵਾਲਾ। ਤੇ ਇਹਨਾਂ ਦੇ ਬੱਚੇ ਆਏ ਇਸ ਚਿੜੀ ਤੇ, ਤੇ ਚਿੜੀ, ਇਸ ਜੋੜੀ ਦੇ। ਤੇ ਇਹਨਾਂ ਨੇ ਇੰਨੀ ਕੁ ਸਖਤ ਮਿਹਨਤ ਕਰਕੇ ਆਪਣੇ ਬੱਚੇ ਗਰੋ ਕੀਤੇ ਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇੰਨੀ ਮਿਹਨਤ ਕਰਕੇ ਆਪਣੇ ਬੱਚੇ ਪਾਲਦੇ ਆ ਜਾਨਵਰ, ਹੱਦ ਤੋਂ ਵੱਧ ਮਿਹਨਤ ਇਹਨਾਂ ਦੀ ਹੁੰਦੀ ਆ। ਆਪਾਂ ਸੋਚਦੇ ਆ ਕਿ ਇਨਸਾਨ ਬਹੁਤ ਮਿਹਨਤ ਕਰਦਾ, ਪਰ ਨਹੀਂ, ਇਨਸਾਨ ਤੋਂ ਜ਼ਿਆਦਾ ਮਿਹਨਤ ਇਹ ਕਰਦੇ ਆ। ਤੇ ਇਹਨਾਂ ਦੀ ਮਿਹਨਤ, ਇਹਨਾਂ ਦੀ ਘਾਲਣਾ ਜਿਹੜੀ ਇਹਨਾਂ ਨੇ ਆਪਣੇ ਬੱਚੇ ਪਾਲਣ ਵਿੱਚ ਕੀਤੀ ਆ, ਉਹ ਮੈਂ ਆਪਣੀਆਂ ਅੱਖਾਂ ਨਾਲ ਦੇਖੀ ਆ, ਕਿਉਂਕਿ ਆਪਾਂ ਇੱਥੇ ਇਹਨਾਂ ਦੇ ਬੈੱਡਰੂਮ ਦੇ ਵਿੱਚ ਹੀ ਇਹਨਾਂ ਦਾ ਪਿੰਜਰਾ ਰੱਖਿਆ ਹੋਇਆ ਵਾ ਤੇ ਇੱਥੇ ਹੀ ਇਹ ਰਹਿੰਦੇ ਆ ਸਵੇਰੇ ਸ਼ਾਮ ਸਾਡੇ ਨਾਲ। ਤੇ ਸਵੇਰ ਦੇ ਟਾਈਮ ਜਦੋਂ ਇਹ ਤੜਕੇ ਟਾਈਮ ਹੋ ਜਾਂਦਾ ਸਵੇਰ ਦਾ, ਆਪਾਂ ਹਾਲੇ ਉੱਠੇ ਨਹੀਂ ਹੁੰਦੇ ਤੇ ਇੰਨਾ ਕੁ ਜ਼ਿਆਦਾ ਰੌਲਾ ਪਾਉਂਦੇ ਆ ਇਹ ਕਿ ਬਹੁਤ ਹੀ ਜ਼ਿਆਦਾ ਰੌਲਾ ਪਾਉਂਦੀਆਂ। ਤੇ ਸਵੇਰੇ ਸਵੇਰੇ ਇੰਨੀ ਚੰਗੀ ਲੱਗਦੀ ਚਿੜੀਆਂ ਦੀ ਆਵਾਜ਼ ਚਹਿਕਣ ਦੀ, ਜੋ ਕਿ ਅੱਜ ਕੱਲ੍ਹ ਅਲੋਪ ਹੋ ਗਈਆਂ ਦਰਖਤ ਨਾ ਹੋਣ ਕਰਕੇ। ਸੋ ਇਹਨਾਂ ਨੇ ਬਹੁਤ ਹੀ ਜ਼ਿਆਦਾ ਰੌਣਕ ਲਾਈ ਆ। ਤੇ ਇਹ ਬੱਚਿਆਂ ਨੂੰ ਅਸੀਂ A to Z ਇਹਨਾਂ ਨੂੰ ਪਹਿਲੇ ਦਿਨ ਤੋਂ ਹੀ ਦੇਖਿਆ, ਜਦੋਂ ਤੱਕ ਕਿ ਚਿੜੀ ਨੇ ਐਗ ਦਿੱਤੇ ਸੀ, ਉਸ ਟਾਈਮ ਤੋਂ ਇਹਨਾਂ ਨੂੰ ਨੋਟ ਕੀਤਾ ਆਪਾਂ। ਤੇ ਇਹ ਪੂਰਾ ਪ੍ਰੋਸੀਜਰ ਇਹਦਾ 1-1.5 ਮਹੀਨੇ ਦਾ, ਮਤਲਬ ਕਿ 1.75 ਮਹੀਨੇ ਦਾ ਪ੍ਰੋਸੀਜਰ ਹੋ ਰਿਹਾ। ਇਹਨੇ ਪੂਰੇ ਟੌਰ ਨਾਲ, ਪੂਰੇ ਖੁੱਲ੍ਹੇ ਟਾਈਮ ਨਾਲ ਇਹਨੇ ਬੱਚੇ ਪਾਲ ਕੇ ਐਡੇ ਵੱਡੇ ਕਰਕੇ ਫੇਰ ਬਾਹਰ ਕੱਢੇ ਆ ਪਿੰਜਰੇ ਚੋਂ, ਆਪਣੇ ਹੱਟ ਦੇ ਵਿੱਚੋਂ। ਤੇ ਇਹ ਚਿੜੀ ਆ ਸਾਡੀ ਬਹਾਦਰ ਚਿੜੀ, ਇਹਨੇ ਇੰਨੀ ਮਿਹਨਤ ਕੀਤੀ ਵਿਚਾਰੀ ਨੇ ਬੱਚੇ ਪਾਲਣ ਲਈ। ਜਦੋਂ ਇਹਨੇ ਐਗ ਦਿੱਤੇ ਆ, ਇਹ 1 ਮਹੀਨਾ ਪੂਰਾ ਐਗ ਦੇ ਉੱਪਰ ਇੱਦਾਂ ਬੈਠੀ ਰਹੀ ਆ ਨਾ, ਪੂਰੀ ਜਿੱਦਾਂ ਸੀਲ ਹੀ ਹੋ ਗਈ। ਖਾਣਾ ਪਾਣੀ ਇਹਨੇ ਸਾਰਾ ਛੱਡ ਦਿੱਤਾ ਸੀ, ਖਾਣਾ ਪਾਣੀ ਵੀ ਨਹੀਂ ਵਿਚਾਰੀ ਖਾਂਦੀ ਰਹੀ, ਬਹੁਤ ਜ਼ਿਆਦਾ ਘੱਟ। ਦਿਨ 'ਚ ਕਿਤੇ ਇੱਕ ਅੱਧੀ ਵਾਰ ਨਿਕਲਦੀ ਸੀ ਬਾਹਰ ਖਾਣਾ ਖਾਣ ਲਈ, ਤੇ ਨਹੀਂ ਇਹ ਸਾਰਾ ਦਿਨ ਆਪਣੇ ਆਂਡਿਆਂ ਤੇ ਬੈਠੀ ਰਹੀ। ਪਾਣੀ ਦੀ ਘੁੱਟ ਇਹਨੇ ਕਦੀ ਕਦਾਈ ਭਰ ਜਾਣੀ, ਨਹੀਂ ਤੇ ਉਹ ਵੀ ਰਹਿਣ ਦੇਣੀ। ਇੰਨੀ ਇਹਨੇ ਘਾਲਣਾ ਘਾਲੀ ਆਪਣੇ ਬੱਚਿਆਂ ਨੇ। ਫਿਰ ਜਦੋਂ ਇਹਦੇ ਬੋਟ ਨਿਕਲ ਆਏ ਐਗ ਦੇ ਵਿੱਚੋਂ, ਫਿਰ ਉਸ ਤੋਂ ਬਾਅਦ ਇਹਦੀ ਹੋਰ ਮਿਹਨਤ ਜ਼ਿਆਦਾ ਹੋ ਗਈ। ਫਿਰ ਇਹਨੇ ਬਹੁਤ ਹੀ ਜ਼ਿਆਦਾ ਮਿਹਨਤ ਕਰ ਕਰਕੇ ਇਹਨੇ ਖਾਣਾ ਦੇ ਦੇ ਕੇ, ਵੇਖੋ ਕਿੱਦਾਂ ਆਹ ਸਾਡਾ ਭਲਵਾਨ ਹੈ ਤੇ ਨਿੱਕੂ ਪਹਿਲਵਾਨ, ਇਹ ਬਹੁਤ ਇਹਨੇ ਇੱਦਾਂ ਮੋਟਾ ਤਗੜਾ ਕਰਕੇ ਫਿਰ ਬਾਹਰ ਕੱਢੇ ਇਹਨੇ ਹੱਟ ਚੋਂ। ਤੇ ਵਿਚਾਰੀ ਨੇ ਇੰਨਾ ਕੁ ਖਾਣਾ ਇਹਨਾਂ ਨੂੰ ਖਵਾਇਆ ਕਿ ਆਪ ਭੁੱਖੀ ਰਹਿ ਰਹਿ ਕੇ ਤੇ ਇਹ ਕਾਫੀ ਵੀਕ ਹੋ ਗਈ। ਜਦੋਂ ਇਹਨੂੰ ਬਾਹਰ ਨਿਕਲੀ ਨਾ, ਇਹ ਬਹੁਤ ਵੀਕ ਹੋ ਗਈ ਵਿਚਾਰੀ, ਨਹੀਂ ਤੇ ਪਹਿਲਾਂ ਇਹ ਜਦੋਂ ਆਈ, ਇਹ ਬਹੁਤ ਮੋਟੀ ਸੀ। ਤੇ ਇੱਦਾਂ ਇਹ ਥੋੜ੍ਹਾ ਜਿਹਾ ਲਾਗੇ ਆਓ ਤੇ ਰੌਲਾ ਪਾਉਣ ਲੱਗ ਜਾਂਦੀਆਂ ਵਾ ਇਹ। ਤੇ ਇਹਨਾਂ ਦੇ ਖਾਣ ਪੀਣ ਦਾ ਵੀ ਬੜਾ ਖਿਆਲ ਰੱਖੀਦਾ ਵਾ, ਇਹਨਾਂ ਨੂੰ ਕੁਛ ਨਾ ਕੁਛ ਨਵਾਂ ਲਿਆ ਲਿਆ ਕੇ ਪਾਉਂਦੇ ਰਹੀਦਾ। ਇਹਦੇ ਵਿੱਚ ਪਾ ਦਈਦਾ ਵਾ। ਤੇ ਆਹ ਇਹਨਾਂ ਨੇ ਵੇਖੋ, ਨਾਲੇ ਖਰਾਬ ਕਰ ਦਿੰਦੀਆਂ ਰੋਜ਼, ਤੇ ਨਾਲੇ ਇਹਦੇ ਵਿੱਚੋਂ ਸਮਾਨ ਹੁਣ ਸ਼ਾਮੀਂ ਫੇਰ ਕੱਢ ਕੇ ਸਾਰਾ ਵੱਖਰਾ ਕਰ ਦੇਣਾ ਖਾਲੀ, ਤੇ ਫੇਰ ਇਹਨੂੰ ਨਵਾਂ ਕੁਛ ਪਾ ਦੇਣਾ। ਇਹਨਾਂ ਨੂੰ ਕੁਛ ਨਾ ਕੁਛ ਹਰਿਆ ਪੱਤੇ, ਪਾਲਕ ਵਗੈਰਾ ਬਹੁਤ ਹੀ ਚੰਗਾ ਲੱਗਦਾ ਆ। ਤੇ ਆਹ ਸਾਡੀ ਨਿੱਕੋ ਚਿੜੀ ਆ, ਇਹ ਭੋਲੋ ਚਿੜੀ, ਇਹਦੇ ਲਾਗੇ ਕੋਈ ਵੀ ਆ ਜਾਂਦਾ, ਇਹ ਇੰਨੀਆਂ ਚੀਕਾਂ ਮਾਰਦੀ ਆ, ਬਹੁਤ ਹੀ ਚੀਕਾਂ ਮਾਰਦੀ ਆ। ਇਹ ਵਾਲੀ ਜੋੜੀ ਦਾ ਆਹ ਵਾਲਾ ਘਰ ਆ, ਯੈਲੋ ਵਾਲਾ, ਇਹ ਇਸ ਦੇ ਵਿੱਚ ਖੁਸ਼ ਰਹਿੰਦੇ ਆ। ਇਹ ਵਾਲਾ ਕੱਲ੍ਹ ਨਿਕਲ ਕੇ ਇਹਨਾਂ ਦੇ ਘਰ 'ਚ ਵੜ ਗਿਆ, ਇਹ ਸਾਰਾ ਦਿਨ ਨਹੀਂ ਨਿਕਲਿਆ। ਤੇ ਇਹਦੀ ਮਦਰ ਚਿੜੀ ਨੇ ਇਹਨੂੰ ਬਾਅਦ ਵਿੱਚ ਕੁੱਟ-ਕੁੱਟ ਕੇ ਅੰਦਰੋਂ ਕੱਢ ਕੇ ਲਿਆਂਦਾ। ਉਹ ਮੂਮੈਂਟ ਇੰਨਾ ਜ਼ਿਆਦਾ ਵਧੀਆ ਇੰਟਰਸਟਿੰਗ ਸੀ ਨਾ ਕਿ ਉਹ ਬੜੇ ਤਰਲੇ ਲੈਂਦੀ ਰਹੀ ਕਿ ਤੂੰ ਬਾਹਰ ਨਿਕਲ ਜਾ। ਸਾਰੇ ਇਕੱਠੇ ਹੋਈ ਰਹੀ ਫੈਮਿਲੀ ਕਿ ਬਾਹਰ ਆ ਜਾ, ਬਾਹਰ ਆ ਜਾ। ਤੇ ਫਿਰ ਇਹਨੂੰ ਇਕੱਲੇ ਨੂੰ ਬਾਹਰ ਕੱਢਿਆ ਤੇ ਅੰਦਰ ਵੜ ਕੇ ਉਹਨੇ ਇਹਨੂੰ ਧੱਕੇ ਲਾਏ ਬਾਹਰ ਨੂੰ ਕਿ ਬਾਹਰ ਨਿਕਲ। ਫਿਰ ਇਹ ਬਾਹਰ ਆਇਆ 2-3 ਘੰਟੇ ਬਾਅਦ, ਫਿਰ ਇਹਨੂੰ ਕੁੱਟਿਆ ਉਹਨੇ, ਚੁੰਝਾਂ ਮਾਰ ਮਾਰ ਕੇ ਕੁੱਟਿਆ, ਡਾਂਟਿਆ ਬਹੁਤ। ਮਾਂ ਜਿਹੜੀ ਹੁੰਦੀ, ਮਾਂ ਹੀ ਹੁੰਦੀ ਆ, ਉਹ ਗਲਤੀ ਤੋਂ ਡਾਂਟਦੀ ਆ ਆਪਣੇ ਬੱਚਿਆਂ ਨੂੰ। ਸੋ ਇਹ ਅੱਜ ਮੈਂ ਇੱਕ ਛੋਟੀ ਜਿਹੀ ਹੱਟ ਇਹਨਾਂ ਦੀ ਹੋਰ ਬਣਾ ਕੇ ਵਿੱਚ ਟੰਗਤੀ ਆ, ਇਸ ਕਰਕੇ ਕਿ ਇਹ ਬੱਚਿਆਂ ਵਾਸਤੇ ਵੀ ਜ਼ਰੂਰੀ ਆ। ਇਹਨਾਂ ਨੂੰ ਫਿਰ ਮੈਂ ਕਿਹਾ ਉਹ ਵੀ ਉਹਦੇ ਵਿੱਚ ਫਿਰ ਬਹਿ ਜਾਂਦੀ ਆ ਆਪਣੀ ਹੱਟ 'ਚ ਚਿੜੀ। ਤੇ ਇਹ ਵੱਡੇ ਆ ਸਾਰੇ, ਇੱਕ 'ਚ ਬਹੁਤ ਔਖੇ ਆਉਂਦੇ, ਫਿਰ ਮੈਂ ਕਿਹਾ ਇਹਦੇ ਵਿੱਚ ਬੈਠਣਗੇ। ਇਹਦੇ ਨਾਲ ਦੀਆਂ ਹੱਟਾਂ ਸਾਡੇ ਕੋਲ ਆਲਰੇਡੀ ਹੈਗੀਆਂ ਹੋਰ, ਪਰ ਮੈਂ ਖੁਦ ਇਹ ਬਣਾ ਕੇ ਰੱਖਿਆ ਕਿਉਂਕਿ ਇਹਦੇ ਮੈਂ ਹਵਾਦਾਰ ਬਣਾਇਆ ਵਾ ਕਿ ਇਹਦੇ 'ਚ ਬੱਚੇ ਰਹਿਣਗੇ ਤੇ ਇਹਨਾਂ ਨੂੰ ਹਵਾ ਲੱਗਦੀ ਰਹੇ 24 ਘੰਟੇ। ਸੋ ਬਹੁਤ ਹੀ ਪਿਆਰ ਨਾਲ ਰਹਿੰਦੇ ਆ ਇਹ, ਬਹੁਤ ਰੌਲਾ ਪਾਉਂਦੇ ਸਵੇਰੇ ਸ਼ਾਮ। ਰਾਤ ਨੂੰ ਵੀ ਬੜੇ ਆਰਾਮ ਨਾਲ ਇਹ ਲਾਈਟ ਬੁਝਾ ਲਓ ਤੇ ਛੋਟੀ ਲਾਈਟ ਜਗਾਉਣੀ ਪੈਂਦੀ ਹੈ, ਹਨੇਰੇ 'ਚ ਵੀ ਫਿਰ ਸੌਂਦੇ ਨਹੀਂ। ਇਹਨਾਂ ਨੂੰ ਸਾਡੇ ਨਾਲ ਹੀ ਲਾਈਟ ਦੇ ਵਿੱਚ ਸੌਣ ਦੀ ਆਦਤ ਪੈ ਗਈ ਹੈ। ਇਸੇ ਤਰੀਕੇ ਨਾਲ ਇਹ ਬਹੁਤ ਹੀ ਪਿਆਰ ਨਾਲ ਰਹਿੰਦੇ ਆ। ਸੋ ਸਾਰੇ ਜਾਣੇ ਦੱਸਿਓ ਕਿਹਨਾਂ ਕਿਹਨਾਂ ਕੋਲ ਇਹ ਬਰਡਸ ਹੈਗੇ ਆ, ਕਿਹਨਾਂ ਦੇ ਘਰੇ। ਤੇ ਗਰਮੀ ਆ, ਇਹਨਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਇਹਨਾਂ ਨੂੰ ਪਾਣੀ ਤੇ ਇਹਨਾਂ ਦਾ ਦਾਣਾ, ਇਹ ਵਾਲੇ ਦਾਣੇ ਖਾਂਦੀਆਂ ਇਹ। ਹੁਣ ਵੇਖੋ ਫੇਰ ਇਹਨਾਂ ਨੇ ਖਾ ਖਾ ਕੇ ਸਾਰੇ ਖਾਲੀ ਕਰ ਦਿੱਤਾ ਵਾ। ਇਹਨੂੰ ਫੇਰ ਮੈਨੂੰ ਦੁਬਾਰਾ ਕੱਢ ਕੇ ਕੱਪ ਇਹਨਾਂ ਦਾ, ਇਹਨੂੰ ਸਾਫ਼ ਕਰ ਦਈਦਾ ਵਾ, ਦਾਣੇ ਫੇਰ ਨਿਕਲ ਆਉਂਦੇ ਹੇਠੋਂ ਤੇ ਛਿਲਕੇ ਜਿਹੜੇ ਹੁੰਦੇ ਆ ਉਹ ਉੱਡ ਜਾਂਦੇ ਆ। ਸੋ ਇਹ ਇੱਦਾਂ ਹੀ ਖੁਸ਼ ਰਹਿੰਦੇ, ਇੱਥੇ ਬਹੁਤ ਖੁਸ਼ ਰਹਿੰਦੇ ਆ, ਸਾਡੇ ਲਾਗੇ 24 ਘੰਟੇ ਰਹਿੰਦੇ ਆ। ਸੋ ਆਹ ਸਾਡੇ ਮੋਟੂ, ਮੋਟੂ ਹੋਣੀ ਸੁੱਤੇ ਆ। ਮੋਟੂ ਹੋਣਾਂ ਨੂੰ ਬੜੀ ਨੀਂਦ ਆਉਂਦੀ ਆ। ਇਹਨਾਂ ਨੂੰ ਹੁਣ ਗਰਮੀ ਦੇ ਵਿੱਚ ਅਸੀਂ ਆਪਣੇ ਲਾਗੇ ਹੀ ਕੂਲਰ ਚਲਾ ਲਈਦਾ, ਏਸੀ ਅਸੀਂ ਹਾਲੇ ਚਾਲੂ ਨਹੀਂ ਕੀਤਾ ਹੈਗਾ। ਤੇ ਬਾਅਦ ਵਿੱਚ ਇਹਨਾਂ ਨੇ ਏਸੀ ਚੋਂ ਨਹੀਂ ਨਿਕਲਣਾ ਹੁੰਦਾ ਸਵੇਰ ਤੋਂ ਸ਼ਾਮਾਂ ਤੱਕ, ਕਿਉਂਕਿ ਇਹਨਾਂ ਨੂੰ ਇਹ ਹੁੰਦਾ ਵਾ ਕਿ ਆਪਾਂ ਠੰਡੇ ਥਾਂ 'ਤੇ ਰਹੀਏ। ਤੇ ਆਹ ਚੈਨੀ ਸਾਡੀ ਬਿਲਕੁਲ ਨਹੀਂ ਗਰਮੀ 'ਚ ਰਹਿ ਸਕਦੀ, ਇਹਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ। ਧੁੱਪ 'ਚ ਜਾਂਦੀ ਆ, 1 ਮਿੰਟ ਵਾਸ਼ਰੂਮ ਜਾਂਦੀ ਆ ਧੁੱਪੇ, ਤੇ ਉੱਥੋਂ ਫੇਰ ਇਹ ਬਾਥਰੂਮ ਕਰਕੇ ਤੇ ਇੱਦਾਂ ਸਪੀਡਾਂ 'ਚ ਆਉਂਦੀ ਅੰਦਰ ਦੇ ਗੇਟ ਵੱਲ ਨੂੰ, ਤੇ ਪੈਰ ਇਹਦੇ, ਮਤਲਬ ਕਿ ਇਹਨੂੰ ਲੱਗਦਾ ਕਿ ਜਿੱਦਾਂ ਪੈਰ ਸੜਦੇ ਬਹੁਤ ਬਾਹਰ ਪੱਕੀ ਜਗ੍ਹਾ 'ਤੇ। ਤੇ ਬਹੁਤ ਦੌੜਦੀ ਭੱਜਦੀ ਆਉਂਦੀ ਫਿਰ। ਫਿਰ ਇਹਨਾਂ ਨੂੰ ਅੰਦਰ ਵਾੜ ਲਈਦਾ। ਸਵੇਰੇ ਵੀ ਇਹਨਾਂ ਦਾ ਰੂਮ ਵੀ ਧੋ ਕੇ ਸਵੇਰੇ ਸਵੇਰੇ ਹੀ ਠੰਡਾ ਕਰ ਦਈਦਾ ਕਿ ਜਿਹੜਾ ਇਹਨਾਂ 2-3 ਘੰਟੇ ਆਪਣੇ ਰੂਮ 'ਚ ਬਹਿਣਾ ਹੈ ਤੇ ਉਹ ਫਿਰ ਇਹ ਠੰਡੇ ਥਾਂ 'ਤੇ ਬੈਠੀਆਂ ਰਹਿਣ। ਸੋ ਹੁਣ ਇਹਨਾਂ ਨੂੰ ਬਹੁਤ ਨੀਂਦ ਆਈ ਹੈ, ਬਹੁਤ ਘੁੱਗੀਆਂ ਸੁੱਤੀਆਂ ਹੋਈਆਂ। ਤੇ ਜੱਜੂ ਵੀ ਸਕੂਲੋਂ ਆ ਕੇ ਸੌਂ ਗਿਆ, ਥੱਕ ਗਿਆ। ਗਰਮੀ ਬਹੁਤ ਆ, ਬੱਚੇ ਥੱਕ ਜਾਂਦੇ ਆ। ਸੋ ਤੁਸੀਂ ਵੀ ਸਾਰੇ ਦੱਸਿਓ ਕਿ ਗਰਮੀ ਤੁਹਾਡੇ ਸਾਰੇ ਬਹੁਤ ਜ਼ਿਆਦਾ ਪੈ ਰਹੀ, ਤਾਂ ਆਪਣਾ ਬਚਾਅ ਰੱਖੋ ਸਾਰੇ ਜਣੇ ਗਰਮੀ ਦੇ ਵਿੱਚ। ਸੋ ਦੱਸਣਾ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।